ਪਰ ਸੁਣੋ, ਇਸ ਸਮੇਂ ਤੁਹਾਡਾ ਇੱਕੋ ਇੱਕ ਫੋਕਸ ਆ ਸਿਰਫ ਆਪਣੀ ਆਜ਼ਾਦੀ ਤੇ ਹੋਣਾ ਚਾਹੀਦਾ। ਜਿਨ੍ਹਾਂ ਲੋਕਾਂ ਨੇ ਤੁਹਾਡੇ ਲਈ ਕੁਝ ਨਹੀਂ ਕੀਤਾ ਜਾਂ ਜੋ ਸਿਰਫ ਤੁਹਾਨੂੰ ਨੀਵਾਂ ਦਿਖਾ ਰਹੇ ਨੇ, ਉਹਨਾਂ ਦੀਆਂ ਗੱਲਾਂ ਨੂੰ ਇੱਕ ਕੰਨ ਦੇ ਵਿੱਚ ਦੀ ਸੁਣੋ ਤੇ ਦੂਜੇ ਕੰਨ ਦੇ ਵਿੱਚ ਦੀ ਕੱਢ ਦਿਓ। ਉਹਨਾਂ ਦੀ ਰਾਏ ਦੀ ਤੁਹਾਨੂੰ ਲੋੜ ਨਹੀਂ। ਉਹਨਾਂ ਦੀਆਂ ਟਿੱਪਣੀਆਂ ਨੂੰ ਆਪਣੇ ਮਨ ਤੇ ਹਾਵੀ ਨਾ ਹੋਣ ਦਿਓ, ਕਿਉਂਕਿ ਜਦੋਂ ਤੁਸੀਂ ਇਸ ਮੁਸ਼ਕਲ ਸਮੇਂ ਦੇ ਵਿੱਚੋਂ ਨਿਕਲੋਗੇ, ਜਦੋਂ ਤੁਹਾਡੀ ਵਾਪਸੀ ਹੋਊਗੀ, ਤਾਂ ਇਹੀ ਲੋਕ ਸਭ ਤੋਂ ਪਹਿਲਾਂ ਤੁਹਾਡੇ ਨਾਲ ਖੜ੍ਹੇ ਹੋਣਗੇ, ਤੁਹਾਡੀ ਤਾਰੀਫ ਕਰਨਗੇ ਤੇ ਉਦੋਂ ਤੁਹਾਨੂੰ ਕਿਸੇ ਨੂੰ ਕੁਝ ਵੀ ਸਾਬਤ ਕਰਨ ਦੀ ਲੋੜ ਨਹੀਂ ਪਊਗੀ। ਸੋ ਆਪਣੀ ਊਰਜਾ ਇਹਨਾਂ ਫਾਲਤੂ ਗੱਲਾਂ ਤੇ ਬਰਬਾਦ ਨਾ ਕਰੋ, ਆਪਣੇ ਟੀਚੇ ਤੇ ਧਿਆਨ ਦਿਓ। ਤੇ ਅੰਤ ਦੇ ਵਿੱਚ ਸਭ ਤੋਂ ਮਹੱਤਵਪੂਰਨ ਗੱਲ, ਆਪਣੀ ਜ਼ਿੰਦਗੀ ਦੇ ਵਿੱਚ ਇੱਕ ਮਨ ਦੀ ਸ਼ਾਂਤੀ ਦਾ ਆਸਰਾ ਬਣਾਓ, ਇੱਕ ਅਜਿਹਾ ਆਧਾਰ ਜੋ ਤੁਹਾਨੂੰ ਇਸ ਮੁਸ਼ਕਲ ਸਮੇਂ ਵਿੱਚ ਸ਼ਾਂਤੀ ਤੇ ਤਾਕਤ ਦੇਵੇ। ਚਾਹੇ ਉਹ ਤੁਹਾਡੀ ਅਰਦਾਸ ਹੋਵੇ, ਪਾਠ ਹੋਵੇ, ਸਿਮਰਨ ਹੋਵੇ ਜਾਂ ਸਿਰਫ ਕੁਝ ਪਲ ਖੁਦ ਨਾਲ ਬੈਠਣਾ ਹੋਵੇ। ਹਰ ਰੋਜ਼ ਕੁਝ ਸਮਾਂ ਕੱਢੋ ਜਦੋਂ ਤੁਸੀਂ ਬਾਹਰੀ ਦੁਨੀਆ ਦੀਆਂ ਚਿੰਤਾਵਾਂ ਤੋਂ ਮੁਕਤ ਹੋ ਕੇ ਆਪਣੇ ਅੰਦਰ ਨਾਲ ਜੁੜ ਸਕੋ। ਇਹ ਤੁਹਾਡੀ ਰੀਸੈਟ ਸਟ੍ਰੈਟਜੀ ਹੈ। ਜਦੋਂ ਸਾਰੇ ਦਿਨ ਦੀਆਂ ਪਰੇਸ਼ਾਨੀਆਂ ਤੁਹਾਨੂੰ ਥਕਾ ਦੇਣ, ਜਦੋਂ ਨਿਰਾਸ਼ਾ ਘੇਰ ਲਵੇ, ਉਦੋਂ ਇਹ ਪਲ ਤੁਹਾਨੂੰ ਦੁਬਾਰਾ ਤਾਜ਼ਾ ਕਰਨਗੇ, ਤੁਹਾਨੂੰ ਸਹੀ ਸੋਚ ਵੱਲ ਵਾਪਸ ਲਿਆਉਣਗੇ। ਜਦੋਂ ਤੁਸੀਂ ਆਪਣੇ ਅੰਦਰ ਦੀ ਸ਼ਾਂਤੀ ਨਾਲ ਜੁੜਦੇ ਹੋ ਤਾਂ ਤੁਹਾਨੂੰ ਹੱਲ ਆਪਣੇ ਆਪ ਲੱਭਣੇ ਸ਼ੁਰੂ ਹੋ ਜਾਂਦੇ ਨੇ। ਤੁਹਾਡਾ ਮਨ ਸ਼ਾਂਤ ਹੁੰਦਾ ਤੇ ਤੁਸੀਂ ਸਪਸ਼ਟ ਸੋਚ ਸਕਦੇ ਹੋ ਕਿ ਅੱਗੇ ਕੀ ਕਰਨਾ। ਇਹ ਸਿਰਫ ਇੱਕ ਰਸਮ ਨਹੀਂ, ਇਹ ਤੁਹਾਡੀ ਅੰਦਰੂਨੀ ਸ਼ਕਤੀ ਦਾ ਸਰੋਤ ਹੈ। ਯਾਦ ਰੱਖੋ, ਜੇ ਤੁਸੀਂ ਅੰਦਰੋਂ ਮਜ਼ਬੂਤ ਹੋ ਤਾਂ ਕੋਈ ਵੀ ਬਾਹਰੀ ਸਮੱਸਿਆ ਤੁਹਾਨੂੰ ਤੋੜ ਨਹੀਂ ਸਕਦੀ। ਹਰ ਸਵੇਰੇ ਇੱਕ ਨਵੀਂ ਸ਼ੁਰੂਆਤ ਆ ਤੇ ਹਰ ਅਰਦਾਸ ਜਾਂ ਸਿਮਰਨ ਤੁਹਾਨੂੰ ਉਸ ਸ਼ੁਰੂਆਤ ਲਈ ਤਿਆਰ ਕਰੇਗੀ। ਸ਼ਾਂਤ ਰਹੋ, ਭਰੋਸਾ ਰੱਖੋ। ਸੋ ਅੱਜ ਦੀ ਇਹ ਗੱਲਬਾਤ ਸਿਰਫ ਸ਼ਬਦ ਨਹੀਂ ਸੀ, ਇਹ ਇੱਕ ਵਿਸ਼ਵਾਸ ਹੈ, ਇੱਕ ਵਾਅਦਾ ਹੈ ਜੋ ਮੈਂ ਤੁਹਾਡੇ ਨਾਲ ਕਰ ਰਿਹਾ। ਮੈਂ ਜਾਣਦਾ ਇਹ ਰਾਹ ਮੁਸ਼ਕਲ ਹੋਊਗਾ, ਚੁਣੌਤੀਆਂ ਆਉਣਗੀਆਂ, ਕਈ ਵਾਰ ਹਿੰਮਤ ਟੁੱਟੂਗੀ, ਪਰ ਯਾਦ ਰੱਖਿਓ, ਤੁਸੀਂ ਇਕੱਲੇ ਨਹੀਂ ਹੋ। ਤੁਹਾਡੇ ਅੰਦਰ ਉਹ ਤਾਕਤ ਹੈ, ਉਹ ਹਿੰਮਤ ਆ ਜੋ ਤੁਹਾਨੂੰ ਇਸ ਬੋਝ ਤੋਂ ਮੁਕਤ ਕਰਵਾ ਸਕਦੀ ਹੈ। ਬਸ ਇੱਕ ਫੈਸਲਾ ਲਓ, ਇੱਕ ਕਦਮ ਚੁੱਕੋ ਤੇ ਫਿਰ ਪਿੱਛੇ ਮੁੜ ਕੇ ਨਾ ਦੇਖਿਓ। ਜਿਸ ਦੁਨੀਆ ਨੇ ਤੁਹਾਨੂੰ ਡਰਾਇਆ, ਉਹੀ ਦੁਨੀਆ ਦੇਖੂਗੀ ਤੁਹਾਡੀ ਸ਼ਾਨਦਾਰ ਵਾਪਸੀ। ਇਹ ਤੁਹਾਡੀ ਕਹਾਣੀ ਦਾ ਅੰਤ ਨਹੀਂ, ਤੁਹਾਡੀ ਜਿੱਤ ਦੀ ਸ਼ੁਰੂਆਤ ਹੈ। ਉੱਠੋ ਅੱਜ ਹੀ ਤੇ ਆਪਣੀ ਵਾਪਸੀ ਲਈ ਤਿਆਰ ਹੋ ਜਾਓ, ਕਿਉਂਕਿ ਤੁਹਾਡੀ ਵਾਪਸੀ ਦੁਨੀਆ ਦੇਖੂਗੀ।